ਇਹ ਇੱਥੇ ਦੇ ਵੋਟਰ ਹੈ, ਇਸ ਬੂਥ ਦੇ ਵੋਟਰ ਹੈ? ਪੁੱਛਣ ਪੁੱਛੋ ਇਹਨਾਂ ਨੂੰ ਜਾ ਕੇ ਜਰਾ।
ਹੁਣ ਕੀ ਸ਼ਿਕਾਇਤ ਸ਼ਿਕਾਇਤ ਕੀਤੀ ਕੋਈ ਜੀ?
ਮੈਂ ਕਰਨ ਲੱਗੀ ਹਾਂ ਸ਼ਿਕਾਇਤ। ਤੋਂ ਸ਼ਰਟ ਵਾਲੇ ਆ, ਉਹਨਾਂ ਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਭੇਜੀਆਂ ਤੇ ਕੈਂਡੀਡੇਟ ਸਾਹਿਬ ਇੱਥੇ ਆਇਆ, ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ। ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ? ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਹੈ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ, ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ ਸਾਰਿਆਂ ਦਾ।
ਵੀ ਮੈਂ ਇਹ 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 ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ ਅ, ਮੈਂ- Sanjeev Arora ਜੀ ਆ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ।
ਔਰ ਮੈਨੂੰ ਪਤਾ ਹੈ ਪਿਆਰ ਵੋਟਾਂ 'ਚ ਤਬਦੀਲ ਹੋਏਗਾ। ਹਾਂਜੀ।
ਕੰਪੇਨਿੰਗ ਬਹੁਤ ਹੈਕਟਿਕ ਸ਼ਡਿਊਲ ਰਿਹਾ, ਲੰਬਾ ਸੀਗਾ ਤੇ ਅੱਜ।
ਹਾਂ, ਨਹੀਂ, ਠੀਕ ਹੈ ਹੁਣ, ਲੰਬਾ ਤਾਂ ਸੀ ਬਟ ਠੀਕ ਹੈ।
ਤੇ ਸਰ,
ਹਾਂਜੀ,
ਇਸ ਇਲੈਕਟੋਰਲ ਪੋਲਿਟਿਕਸ ਪਹਿਲੀ ਵਾਰ ਉਤਰੇ ਹੋ, ਇੰਨਾ ਪਿਆਰ ਦੇਖਣ ਨੂੰ ਮਿਲ ਰਿਹਾ, ਕਿਸ ਤਰੀਕੇ ਨਾਲ ਧੰਨਵਾਦ ਕਰਦੇ ਲੁਧਿਆਣਾ ਵਾਸੀ?
ਮੈਂ ਲੁਧਿਆਣਾ ਵਾਸੀਆਂ ਦਾ ਧੰਨਵਾਦ ਹਾਂ ਤੇ ਮੈਂ ਡਬਲ ਧੰਨਵਾਦ ਹੋਊਂਗਾ ਲੁਧਿਆਣਾ ਵਾਸੀਆਂ ਦਾ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਬਾਹਰ ਆ ਕੇ ਵੋਟਾਂ ਪਾਓ। ਮੈਂ ਮੈਂ ਵੀ ਵੋਟ ਪਾਈ ਹੈ, ਮੈਂ ਬੂਥਾਂ 'ਚ ਘੁੰਮਿਆ ਵੀ ਹਾਂ। ਪੰਜ ਦਸ ਮਿੰਟ ਤੋਂ ਵੱਧ ਇੱਕ ਵੋਟ 'ਤੇ ਨਹੀਂ ਲੱਗਦੇ। ਇਹ ਟਾਈਮ ਕੱਢੋ, ਆਪਾਂ ਇਹ ਲੁਧਿਆਣੇ ਦਾ ਰਿਕਾਰਡ ਬਣਾਉਣਾ VOTING ਦਾ, ਔਰ ਜਿਹੜੀ ਕਿ ਡੈਮੋਕ੍ਰੇਸੀ ਲਈ ਬਹੁਤ ਜ਼ਰੂਰੀ ਹੈ।
ਅਰੋੜਾ ਸਾਹਿਬ ਹੁਣੇ ਹੁਣੇ
ਅਰੋੜਾ ਸਾਹਿਬ, ਵੱਡੀ ਗੱਲ ਹੈ ਕਿ ਆ VOTING ਦੀ ਪਰਸੈਂਟੇਜ ਬਹੁਤ ਘੱਟ ਹੋ ਰਹੀ ਹੈ ਯਾਨੀ।
ਨਹੀਂ ਨਹੀਂ, ਕੋਈ ਘੱਟ ਨਹੀਂ, ਠੀਕ ਹੈ, ਵਧੀਆ।
ਅਰੋੜਾ ਸਾਹਿਬ, ਹੁਣੇ ਅ, ਭਾਰਤ
ਠੀਕ ਹੈ।
ਹਾਂ, ਥੋੜ੍ਹੀ
ਭੂਸ਼ਣ ਆਸ਼ੂ ਜੀ ਦੇ ਪਤਨੀ ਇੱਕ ਬੂਥ ਦੇ ਬਾਹਰ ਖੜੇ ਨੇ, ਉਹ ਕਹਿ ਰਹੇ ਕਿ ਆਮ ਆਦਮੀ ਪਾਰਟੀ ਦੇ ਕੁਝ ਲੋਕ ਜਿਸ ਜੋ ਇਸ ਇਲਾਕੇ ਨਾਲ ਸੰਬੰਧਿਤ ਨਹੀਂ ਹੈ, ਉਹ ਇਸ ਬੂਥ ਦੇ ਬਾਹਰ ਖੜੇ ਨੇ, ਉਹ ਇਤਰਾਜ਼ ਜਤਾ ਰਹੇ ਨੇ।
ਮੈਨੂੰ ਨਹੀਂ ਪਤਾ। ਇਹ ਦੇਖੋ, ਜਿਹੜੇ ਅਫਸਰ ਸਾਹਿਬਾਨ ਆ, ਆਪੇ ਦੇਖ ਲੈਣਗੇ, ਮੈਨੂੰ ਕੁਛ ਨਹੀਂ ਪਤਾ।